ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਸਰਦਾਰ ਹਰਨੇਕ ਸਿੰਘ ਘੜੂਆਂ ਦੀ ਰਚਨਾ ਮਿਰਜ਼ੇ ਦਾ ਇੱਕ ਹੋਰ ਵਾਰਸ। ਪਾਕਿਸਤਾਨ ਦੇ ਯੂਸਫ਼ ਸ਼ਾਹੀ ਡਾਕੂ ਦਾ ਮਾਰਿਆ ਜਾਣਾ ਇੱਕ ਅਹਿਮ ਘਟਨਾ ਸੀ। ਪੂਰਾ ਇੱਕ ਦਹਾਕਾ ਉਸਨੇ ਆਪਣੇ ਦੁਸ਼ਮਣਾਂ, ਸਰਮਾਏਦਾਰਾਂ ਅਤੇ ਜਗੀਰਦਾਰਾਂ ਨੂੰ ਜੰਗਲੀ ਸ਼ੇਰ ਵਾਂਗੂੰ ਕੰਬਾਈ ਰੱਖਿਆ। ਮੈਂ ਯੂਸਫ਼ ਸ਼ਾਹੀ ਬਾਰੇ ਪੂਰੀ ਜਾਣਕਾਰੀ ਲੈਣੀ ਚਾਹੁੰਦਾ ਸਾਂ। ਪਿੰਡ ਜਾਣਾ ਬੜਾ ਮੁਸ਼ਕਲ ਸੀ, ਸਮਝ ਨਹੀਂ ਸੀ ਆ ਰਹੀ ਕਿ ਕੀ ਕੀਤਾ ਜਾਏ। ਕਿਸੇ ਨੇ ਦੱਸਿਆ ਕਿ ਜੋ ਬੰਦਾ ਰਾਤੀਂ ਨਾਲ ਦੇ ਕਮਰੇ ਵਿੱਚ ਸੁੱਤਾ ਸੀ, ਉਹ ਸ਼ਾਹੀਆਂ ਦਾ ਵਕੀਲ ਏ। ਵਕੀਲ ਨੂੰ ਲੱਭਣਾ ਵੀ ਸੌਖਾ ਕੰਮ ਨਹੀਂ ਸੀ। ਕੁਝ ਵਰ੍ਹੇ ਪਹਿਲਾਂ ਵਕੀਲ ਸਾਹਿਬ ਦੇ ਪਿਤਾ ਕਤਲ ਹੋ ਗਿਆ ਸੀ। ਵਕੀਲ ਭਰਾਵਾਂ ਨੇ ਆਪਣੇ ਬਾਪ ਦੇ ਕਾਤਲ ਨੂੰ ਖਤਮ ਕਰਕੇ ਬਦਲਾ ਲਿਆ ਸੀ। ਵਕੀਲ ਸਾਹਿਬ ਉੱਤੇ ਕਤਲ ਦਾ ਪਰਚਾ ਸੀ। ਉਹ ਲੁਕ ਛਿਪ ਕੇ ਵਕਤ ਕੱਢ ਰਿਹਾ ਸੀ। ਭਾਰਤ ਵਾਪਸ ਆਉਣ ਤੋਂ ਇੱਕ ਦਿਨ ਪਹਿਲਾਂ ਵਕੀਲ ਸਾਹਿਬ ਹੋਟਲ ਦੀ ਗੈਲਰੀ ਵਿੱਚ ਕਾਹਲੀ-ਕਾਹਲੀ ਜਾਂਦੇ ਨਜ਼ਰ ਪਏ। ਮੈਂ ਫੁਰਤੀ ਨਾਲ ਭੱਜ ਕੇ ਪਿੱਛੋਂ ਬਾਂਹ ਫੜ ਲਈ। ਉਹ ਪਹਿਲਾਂ ਤਾਂ ਇੱਕਦਮ ਘਬਰਾ ਗਏ। ਜਦੋਂ ਪਰਤ ਕੇ ਵੇਖਿਆ, ਇੱਕਦਮ ਮੁਸਕਰਾ ਕੇ ਕਿਹਾ, "ਓ ਸਰਦਾਰ ਸਾਹਿਬ, ਤੁਸੀਂ ਤੇ ਡਰਾ ਹੀ ਦਿੱਤਾ ਸੀ।" ਮੈਂ ਵਕੀਲ ਸਾਹਿਬ ਨੂੰ ਆਪਣੇ ਕਮਰੇ ਵਿੱਚ ਲੈ ਗਿਆ। ਪਿਛਲੇ ਵਰ੍ਹੇ ਜਦੋਂ ਮਿਰਜ਼ੇ ਦੀ ਕਬਰ ਉੱਤੇ ਜਾਣ ਦਾ ਮਨ ਬਣਾਇਆ, ਹਰ ਕਿਸੇ ਨੇ ਯੂਸਫ਼ ਸ਼ਾਹੀ ਦਾ ਡਰ ਦੱਸ ਕੇ ਰੋਕਣ ਦੀ ਕੋਸ਼ਿਸ਼ ਕੀਤੀ। ਅਸੀਂ ਘਰਦਿਆਂ ਤੋਂ ਚੋਰੀ ਉੱਥੇ ਜਾ ਕੇ ਆਏ। ਬਾਅਦ ਵਿੱਚ ਯੂਸਫ਼ ਸ਼ਾਹੀ ਕਿਸੇ ਸ਼ਾਦੀ ਸਮੇਂ ਸਾਡੇ ਦੋਸਤਾਂ ਨੂੰ ਮਿਲਿਆ। ਉਸਨੇ ਕਿਹਾ, ਮੇਰੇ ਮੁਖਬਰਾਂ ਨੇ ਤੁਹਾਡੇ ਆਉਣ ਦੀ ਖ਼ਬਰ ਮੇਰੇ ਕੋਲ ਪਹੁੰਚਾ ਦਿੱਤੀ ਸੀ। ਮੇਰਾ ਆਪਣਾ ਦਿਲ ਤੁਹਾਨੂੰ ਮਿਲਣ ਲਈ ਕਰਦਾ ਸੀ, ਪਰ ਕੋਈ ਗਲਤਫਹਿਮੀ ਪੈਦਾ ਹੋਣ ਦੇ ਡਰੋਂ ਇੱਧਰ ਨਹੀਂ ਆਇਆ। ਯੂਸਫ਼ ਸ਼ਾਹੀ ਦਾ ਸੰਬੰਧ ਮਿਰਜ਼ੇ ਦੇ ਖਾਨਦਾਨ ਨਾਲ ਸੀ। ਆਮ ਕਰਕੇ ਮਿਰਜ਼ੇ ਨੂੰ ਖਰਲ ਮੰਨਿਆ ਜਾਂਦਾ ਹੈ। ਖਰਲਾਂ ਦੇ ਅੱਗੇ 21 ਮੂਹੀਆਂ ਹਨ। ਉਹਨਾਂ 21 ਵਿੱਚੋਂ ਮਿਰਜ਼ੇ ਦਾ ਸੰਬੰਧ ਸ਼ਾਹੀ ਮੂਹੀ ਨਾਲ ਹੈ। ਮਿਰਜ਼ੇ ਦੇ ਖਾਨਦਾਨ ਨੇ ਲੰਮਾ ਅਰਸਾ ਪਹਿਲਾਂ ਦਾਨਾਬਾਦ ਛੱਡ ਕੇ ਇੱਕ ਨਿੱਕਾ ਜਿਹਾ ਪਿੰਡ ਰਾਵੀ ਦੇ ਕੰਢੇ ਵਸਾ ਲਿਆ ਸੀ, ਜਿਸ ਦਾ ਨਾਂ ਏ ਸ਼ੀਮੇ ਕੀ ਸ਼ਾਹੀਆਂ ਹੈ। ਪਿੰਡ ਦੀ ਜੂਹ ਦੀਆਂ ਚਾਰੇ ਕੰਨੀਆਂ ਚਾਰ ਜ਼ਿਲ੍ਹਿਆਂ ਨਾਲ ਛੂੰਹਦੀਆਂ: ਸ਼ੇਖੂਪੁਰਾ, ਲਾਇਲਪੁਰ, ਓਕਾੜਾ ਅਤੇ ਕਸੂਰ। ਪਿੰਡ ਸੰਘਣੇ ਵੇਲਿਆਂ ਨਾਲ ਘਿਰਿਆ। 20ਵੀਂ ਸਦੀ ਦੇ ਅਖੀਰ ਉੱਤੇ ਵੀ ਇਸ ਪਿੰਡ ਦੀਆਂ ਰਵਾਇਤਾਂ ਅਤੇ ਰਿਵਾਜ ਆਪਣੇ ਹੈ। ਪਿੰਡ ਦਾ ਰਹਿਣ ਸਹਿਣ ਵੇਖ ਕੇ ਭੁਲੇਖਾ ਪੈਂਦਾ ਹੈ ਕਿ ਮਿਰਜ਼ਾ ਸੈਂਕੜੇ ਵਰ੍ਹੇ ਪਹਿਲਾਂ ਨਹੀਂ, ਕੁਝ ਸਾਲ ਪਹਿਲਾਂ ਹੀ ਹੋਇਆ ਹੈ। ਔਰਤਾਂ ਦੇ ਲਿਬਾਸ ਆਪਣੀ ਕਿਸਮ ਦੇ ਹਨ। ਲੰਮੀਆਂ ਅਤੇ ਖੁੱਲ੍ਹੇ ਚਾਕਾਂ ਵਾਲੀਆਂ ਕਮੀਜ਼ਾਂ ਲੱਤਾਂ ਦੀਆਂ ਪਿੰਜਣੀਆਂ ਨੂੰ ਛੂੰਹਦੀਆਂ। ਔਰਤਾਂ ਮਰਦਾਂ ਵਾਂਗ ਚਾਦਰ ਬੰਨ੍ਹਦੀਆਂ। ਸਵੈ ਚਾਲਕ ਹਥਿਆਰ ਚਲਾਉਣ ਤੇ ਘੋੜਸਵਾਰੀ ਵਿੱਚ ਨਿਪੁੰਨ ਹੈ। ਖੂਬਸੂਰਤੀ ਦੇ ਪੱਖੋਂ ਸਾਰੇ ਪਾਕਿਸਤਾਨ ਵਿੱਚ ਕਿਸੇ ਇਲਾਕੇ ਦੀਆਂ ਔਰਤਾਂ ਇਹਨਾਂ ਦਾ ਮੁਕਾਬਲਾ ਨਹੀਂ ਕਰਦੀਆਂ। ਗੋਰੇ ਚਿੱਟੇ ਰੰਗ, ਦਿਲ ਖਿੱਚਵੇਂ ਨਕਸ਼, ਛੀਂਟਵੇਂ ਸਰੀਰ, ਕਮਾਏ ਹੋਏ ਜੁੱਸੇ ਅਤੇ 6-6 ਫੁੱਟ ਦੇ ਨੇੜੇ ਕੱਦ।
ਇਸ ਪਿੰਡ ਦੇ ਮਰਦ ਵੀ ਖੂਬਸੂਰਤੀ ਦੀ ਆਪਣੀ ਮਿਸਾਲ ਹੈ। ਅੱਜ ਵੀ ਇਹਨਾਂ ਚਿਹਰਿਆਂ ਵਿੱਚੋਂ ਮਿਰਜ਼ੇ ਦੀ ਰੂਹ ਝਲਕਦੀ ਹੈ। ਇੱਥੇ ਹੀ ਬਸ ਨਹੀਂ, ਇਹਨਾਂ ਦੀਆਂ ਘੋੜੀਆਂ ਸਾਰੇ ਪਾਕਿਸਤਾਨ ਵਿੱਚ ਨਾਮਵਰ ਹਨ ਅਤੇ ਮਿਰਜ਼ੇ ਦੀ ਘੋੜੀ ਵੱਕੀ ਵਾਂਗੂੰ ਉੱਡੂ ਉੱਡੂ ਕਰਦੀਆਂ। ਇਹਨਾਂ ਦੀਆਂ ਕੁੰਡੇ ਸਿੰਗਾਂ ਵਾਲੀਆਂ ਨੀਲੀ ਰਾਵੀ ਦੀਆਂ ਮੱਝਾਂ ਦੇ ਪਿੰਡੇ ਤੋਂ ਵੀ ਮੱਖੀ ਤਿਲਕਦੀ ਹੈ। ਇਹਨਾਂ ਲੋਕਾਂ ਦਾ ਮੁੱਖ ਧੰਦਾ ਦੁਸ਼ਮਣੀਆਂ ਪਾਲਣਾ, ਖੇਤੀਬਾੜੀ ਕਰਨਾ ਅਤੇ ਸਾਰੇ ਇਲਾਕੇ ਨੂੰ ਘਿਓ ਸਪਲਾਈ ਕਰਨਾ ਹੈ। ਇਸ ਪਿੰਡ ਵਿੱਚ ਦੋ ਟੱਬਰਾਂ ਦੀ ਦੁਸ਼ਮਣੀ ਦਾ ਮੁੱਢ ਯੂਸਫ਼ ਸ਼ਾਹੀ ਦਾ ਅੱਬੂ ਕਤਲ ਹੋਣ ਨਾਲ ਬੱਝਿਆ। ਇਸ ਪਿੰਡ ਦੇ ਸਭ ਤੋਂ ਵੱਡੇ ਚੌਧਰੀ ਜਾਫ਼ਰ ਸ਼ਾਹੀ ਨੂੰ ਯੂਸਫ਼ ਸ਼ਾਹੀ ਦੇ ਪਿਤਾ ਉੱਤੇ ਮੱਝਾਂ ਚੋਰੀ ਕਰਨ ਦਾ ਸ਼ੱਕ ਹੋ ਗਿਆ। ਜਾਫ਼ਰ ਸ਼ਾਹੀ ਨੇ ਉਸ ਨੂੰ ਕਤਲ ਕਰਵਾ ਦਿੱਤਾ। ਯੂਸਫ਼ ਸ਼ਾਹੀ ਨੂੰ ਉਹਨਾਂ ਦਿਨਾਂ ਵਿੱਚ BA ਦਾ ਇਮਤਿਹਾਨ ਦੇ ਰਿਹਾ ਸੀ ਅਤੇ ਘਰੋਂ ਬਹੁਤ ਗਰੀਬ ਸੀ। ਇਮਤਿਹਾਨ ਤੋਂ ਫਾਰਗ ਹੁੰਦਿਆਂ ਹੀ ਉਸਨੇ ਕਰਜ਼ਾ ਚੱਕ ਕੇ ਕਾਰਬਾਈਨ ਬੰਦੂਕ ਖਰੀਦ ਲਈ ਅਤੇ ਬਾਪ ਦਾ ਬਦਲਾ ਲੈਣ ਦਾ ਪ੍ਰਣ ਕਰ ਲਿਆ। ਯੂਸਫ਼ ਦੇ ਸੀਨੇ ਠੰਢ ਉਦੋਂ ਪਈ ਜਦੋਂ ਉਸਨੇ ਜਾਫ਼ਰ ਨੂੰ ਮਾਰ ਲਿਆ ਅਤੇ ਹਮੇਸ਼ਾ ਲਈ ਭਗੌੜਾ ਹੋ ਗਿਆ। ਇਸ ਤੋਂ ਬਾਅਦ ਜਾਫ਼ਰ ਦੇ ਬੇਟੇ ਨੇ ਯੂਸਫ਼ ਸ਼ਾਹੀ ਦਾ ਭਰਾ ਕਤਲ ਕਰ ਦਿੱਤਾ ਅਤੇ ਫਰਾਰ ਹੋ ਗਿਆ। ਹੁਣ ਇੱਕ ਪਾਸੇ ਯੂਸਫ਼ ਸ਼ਾਹੀ ਦਾ ਗਰੁੱਪ ਅਤੇ ਦੂਜੇ ਪਾਸੇ ਜਾਫ਼ਰ ਸ਼ਾਹੀ ਦੇ ਬੇਟੇ ਦਾ ਗਰੁੱਪ ਬਣ ਗਏ। ਦੋਨਾਂ ਕੋਲ 10-10 ਘੋੜੀਆਂ ਅਤੇ ਬੇਸ਼ੁਮਾਰ ਅਸਲਾ ਸੀ। ਕਈ ਵੇਰ ਇਹਨਾਂ ਗਰੁੱਪਾਂ ਦੇ ਮੁਕਾਬਲੇ ਹੋਏ ਅਤੇ ਦੋਵੇਂ ਪਾਸੇ ਬੰਦੇ ਮਰਦੇ ਰਹੇ। ਜਾਫ਼ਰ ਸ਼ਾਹੀ ਦੇ ਦੋ ਭਗੌੜੇ ਪੁੱਤਰਾਂ ਵਿੱਚੋਂ ਇੱਕ ਯੂਸਫ਼ ਸ਼ਾਹੀ ਨੇ ਅਤੇ ਦੂਜਾ ਪੁਲਿਸ ਨੇ ਮਾਰ ਮੁਕਾਇਆ। ਜਾਫ਼ਰ ਦੇ ਪੁੱਤਰ ਦੇ ਗਰੁੱਪ ਨੇ ਯੂਸਫ਼ ਸ਼ਾਹੀ ਦੇ 3-4 ਬੰਦੇ ਮਾਰ ਦਿੱਤੇ। ਇਸ ਤੋਂ ਬਾਅਦ ਜਾਫ਼ਰ ਦਾ ਤੀਸਰਾ ਪੁੱਤਰ ਕਾਲਜ ਪੜ੍ਹ ਕੇ ਆਉਂਦਾ ਕਤਲ ਹੋ ਗਿਆ। ਰਲਾ ਮਿਲਾ ਕੇ ਦੋਵੇਂ ਗਰੁੱਪਾਂ ਦੇ ਮੁਕਾਬਲੇ ਹੁੰਦੇ ਸਨ, ਤਦ ਔਰਤਾਂ ਅਤੇ ਮਰਦ ਇਕੱਠੇ ਮੁਕਾਬਲਾ ਕਰਦੇ। ਜੇ ਕਿਧਰੇ ਇੱਕ ਗਰੁੱਪ ਪੁਲਿਸ ਦੇ ਘੇਰੇ ਵਿੱਚ ਆ ਜਾਂਦਾ ਤਾਂ ਦੂਸਰਾ ਕੁਝ ਚਿਰ ਲਈ ਆਪਣੀ ਦੁਸ਼ਮਣੀ ਭੁਲਾ ਕੇ ਘੇਰੇ ਵਿੱਚ ਆਏ ਗਰੁੱਪ ਦੀ ਮਦਦ ਉੱਤੇ ਚਲਾ ਜਾਂਦਾ। ਦੋਵੇਂ ਰਲ ਕੇ ਪੁਲਿਸ ਦਾ ਮੁਕਾਬਲਾ ਕਰਦੇ, ਜਾਂ ਤੇ ਪੁਲਿਸ ਨੂੰ ਭਜਾ ਲੈਂਦੇ ਜਾਂ ਘਿਰੇ ਹੋਏ ਗਰੁੱਪ ਨੂੰ ਦੂਸਰਾ ਘੇਰੇ ਵਿੱਚੋਂ ਬਾਹਰ ਕਢਵਾ ਕੇ ਸਾਹ ਲੈਂਦਾ। ਸ਼ਾਇਦ ਬਦਲਿਆਂ ਦੀ ਖੇਡ ਵਿੱਚ ਦੋਵੇਂ ਧੜਿਆਂ ਨੂੰ ਤੀਸਰੀ ਧਿਰ ਦੀ ਦਖਲ ਅੰਦਾਜ਼ੀ ਮਨਜ਼ੂਰ ਨਹੀਂ ਸੀ। ਹੁਣ ਜਾਫ਼ਰ ਸ਼ਾਹੀ ਦੇ ਘਰ ਲਗਭਗ ਸਾਰੇ ਮੈਂਬਰ ਮਾਰੇ ਗਏ ਸਨ। ਦੂਜੇ ਪਾਸੇ ਯੂਸਫ਼ ਦਾ ਬਚਦਾ ਭਰਾ ਅਤੇ ਚਾਚਾ ਜੇਲ੍ਹ ਵਿੱਚ ਸਨ। ਯੂਸਫ਼ ਬੇਲਿਆਂ ਵਿੱਚ ਸੀ। ਪਿੰਡ ਵਿੱਚ ਦੋਵੇਂ ਧੜਿਆਂ ਦੀ ਕਮਾਨ ਸੰਭਾਲਣ ਦਾ ਮਸਲਾ ਆ ਗਿਆ। ਯੂਸਫ਼ ਸ਼ਾਹੀ ਦੇ ਗਰੁੱਪ ਦੀ ਕਮਾਨ ਉਸ ਦੀ ਕੁਆਰੀ ਭੂਆ ਸਾਂਬਾ ਨੇ ਸੰਭਾਲ ਲਈ। ਸਾਂਬਾ ਦੀਆਂ ਫਲੀਆਂ ਜਿਹੀਆਂ ਕਸੀਦਾ ਕੱਢਦੀਆਂ ਉਂਗਲੀਆਂ ਸੂਈ ਧਾਗਾ ਛੱਡ ਕੇ AK-47 ਦੇ ਘੋੜੇ ਉੱਤੇ ਆ ਗਈਆਂ। ਜਾਫ਼ਰ ਸ਼ਾਹੀ ਦੇ ਗਰੁੱਪ ਦੀ ਕਮਾਨ ਵੀ ਕਿਸੇ ਔਰਤ ਨੇ ਸੰਭਾਲ ਲਈ। ਇਸ ਤੋਂ ਬਾਅਦ ਪਿੰਡ ਵਿੱਚ ਔਰਤਾਂ ਦੇ ਧੜਿਆਂ ਦੇ ਮੁਕਾਬਲੇ ਚੱਲ ਪਏ। ਇਹਨਾਂ ਦੇ ਮੁਕਾਬਲੇ ਕਈ ਵੇਰ ਕਈ ਕਈ ਦਿਨ ਚੱਲਦੇ ਰਹਿੰਦੇ। ਉੱਧਰ ਪੂਰੇ ਇਲਾਕੇ ਵਿੱਚ ਯੂਸਫ਼ ਸ਼ਾਹੀ ਦਾ ਸਿੱਕਾ ਚੱਲ ਰਿਹਾ ਸੀ। ਉਸ ਕੋਲ 30 ਘੋੜੀਆਂ ਅਤੇ ਗਰੋਹ ਵਿੱਚ 30 ਡਾਕੂ ਸ਼ਾਮਲ ਸਨ।
ਉਸ ਦੀਆਂ ਘੋੜੀਆਂ ਦੀਆਂ ਗੂਣਾਂ ਹਮੇਸ਼ਾ ਕਾਰਤੂਸਾਂ ਨਾਲ ਭਰੀਆਂ ਰਹਿੰਦੀਆਂ ਸਨ। ਯੂਸਫ਼ ਸ਼ਾਹੀ ਕੋਲ ਅਮਰੀਕਨ ਗਨ G3 ਤੋਂ ਲੈ ਕੇ ਰਾਕਟ ਲਾਂਚਰ ਤੀਕ ਹਥਿਆਰ ਮੌਜੂਦ ਸਨ। ਸੁੱਖ ਸੁਨੇਹੇ ਲਈ ਮੋਬਾਈਲ ਫੋਨ ਤੋਂ ਲੈ ਕੇ ਵਾਇਰਲੈੱਸ ਸੈੱਟ ਤੀਕ ਸਨ। ਸਰਕਾਰ ਨੇ ਉਸ ਦੇ ਸਿਰ ਦਾ ਇਨਾਮ 20 ਲੱਖ ਰੁਪਏ ਰੱਖਿਆ ਹੋਇਆ ਸੀ। ਪਿੰਡ ਵਿੱਚ ਸਪੈਸ਼ਲ ਥਾਣਾ ਬਣਿਆ ਹੋਇਆ ਸੀ। ਯੂਸਫ਼ ਇਲਾਕੇ ਦੇ ਵੱਡੇ ਜ਼ਿਮੀਂਦਾਰਾਂ ਅਤੇ ਸ਼ਾਹੂਕਾਰਾਂ ਕੋਲੋਂ ਜੱਗੇ ਦੇ ਰੂਪ ਵਿੱਚ ਮੋਟੀ ਰਕਮ ਵਸੂਲਦਾ ਸੀ ਅਤੇ ਗਰੀਬਾਂ ਵਿੱਚ ਵੰਡ ਦਿੰਦਾ ਸੀ। ਕਈ ਵੇਰ ਗਰੀਬ ਮਾਪਿਆਂ ਦੀਆਂ ਬੇਟੀਆਂ ਦੀ ਸ਼ਾਦੀ ਵਿੱਚ ਮਦਦ ਕਰ ਦਿੰਦਾ। ਜਦੋਂ ਅਸੀਂ ਮਿਰਜ਼ੇ ਦੀ ਕਬਰ ਉੱਤੇ ਪਹੁੰਚੇ, ਕੁਝ ਲੋਕ ਸਾਨੂੰ ਮਿਲਣ ਲਈ ਇਕੱਠੇ ਹੋ ਗਏ। ਅਸੀਂ ਉਹਨਾਂ ਨੂੰ ਪੁੱਛਿਆ, ਤੁਹਾਨੂੰ ਯੂਸਫ਼ ਸ਼ਾਹੀ ਕੋਲੋਂ ਡਰ ਨਹੀਂ ਲੱਗਦਾ? ਉਹਨਾਂ ਨੇ ਜਵਾਬ ਦਿੱਤਾ ਸੀ, ਡਰ ਕੀਹੀ ਗੱਲ ਦਾ, ਊਹੂੰ ਤੇ ਸਾਡੇ ਦੁੱਖੀਂ ਸੁੱਖੀਂ ਸਹਾਏ ਹੋਵੰਦੈਂ। ਅਸੀਂ ਖੁਦ ਉੱਥੇ ਪਹੁੰਚਣ ਲਈ ਰਾਏ ਮੁਰਾਤਬ ਅਲੀ ਨਾਂ ਦੇ ਬੰਦੇ ਨੂੰ ਨਾਲ ਲਿਆ ਸੀ, ਜਿਸ ਦਾ ਆਪਣਾ ਬੜਾ ਦਬਦਬਾ ਸੀ ਅਤੇ ਯੂਸਫ਼ ਸ਼ਾਹੀ ਉਸ ਦੇ ਅਹਿਸਾਨਾਂ ਹੇਠ ਦੱਬਿਆ ਹੋਣ ਕਾਰਨ ਉਸ ਦੀ ਬੜੀ ਇੱਜ਼ਤ ਕਰਦਾ ਸੀ। ਇਹਨਾਂ ਟੱਬਰਾਂ ਵਿੱਚ 10-12 ਸਾਲ ਲੰਮੀ ਕਤਲੋਗਾਰਤ ਤੋਂ ਬਾਅਦ ਰਾਏ ਮਨਸਬ ਅਲੀ MP ਨੇ ਚਾਰ ਜ਼ਿਲ੍ਹਿਆਂ ਸ਼ੇਖੂਪੁਰਾ, ਲਾਇਲਪੁਰ, ਕਸੂਰ ਅਤੇ ਓਕਾੜਾ ਨਾਲ ਸੰਬੰਧਿਤ MP ਅਤੇ MLA ਇਕੱਠੇ ਕਰਕੇ ਇਸ ਮਹਾਂਭਾਰਤ ਨੂੰ ਰੋਕਣ ਲਈ ਉਪਰਾਲਾ ਸ਼ੁਰੂ ਕੀਤਾ। ਇਸ ਵਿੱਚ ਉਸ ਨੂੰ ਕਾਮਯਾਬੀ ਹਾਸਲ ਹੋਈ। ਪਿੰਡ ਵਿੱਚ ਸੱਥਰ ਵਿਛਣੇ ਬੰਦ ਹੋ ਗਏ। ਯੂਸਫ਼ ਸ਼ਾਹੀ ਨੇ ਰਾਤ ਬਰਾਤੇ ਘਰ ਵਿੱਚ ਠਹਿਰਨਾ ਸ਼ੁਰੂ ਕਰ ਦਿੱਤਾ। ਦੁਸ਼ਮਣੀ ਦੇ ਮੈਦਾਨ ਦੇ ਠੰਡਾ ਪੈਂਦਿਆਂ ਹੀ ਯੂਸਫ਼ ਦੇ ਸੀਨੇ ਵਿੱਚੋਂ ਮੁਹੱਬਤ ਦੀ ਪੁਰਾਣੀ ਯਾਦ ਅੰਗੜਾਈਆਂ ਲੈਣ ਲੱਗ ਪਈ। ਉਹ ਨਾਲ ਦੇ ਪਿੰਡ ਦੀ ਕਿਸੇ ਮੁਟਿਆਰ ਨੂੰ ਮੁਹੱਬਤ ਕਰਦਾ ਸੀ। ਮਿਰਜ਼ੇ ਵਾਂਗ ਯੂਸਫ਼ ਸ਼ਾਹੀ ਵੀ ਆਪਣੀ ਹਾਨਣ ਨੂੰ ਘੋੜੀ ਦੀ ਪਿੱਠ ਉੱਤੇ ਬਿਠਾ ਕੇ ਘਰ ਲਿਆਇਆ। ਕੁੜੀ ਦੇ ਭਾਈ ਭਾਵੇਂ ਗਰੀਬ ਸਨ, ਪਰ ਆਪਦੀ ਬੇਇੱਜ਼ਤੀ ਬਰਦਾਸ਼ਤ ਨਾ ਕਰ ਸਕੇ। ਉਹ ਯੂਸਫ਼ ਸ਼ਾਹੀ ਨਾਲ ਸਿੱਧੀ ਟੱਕਰ ਲੈਣ ਦੇ ਸਮਰੱਥ ਨਹੀਂ ਸਨ। ਕੁੜੀ ਦੇ ਭਰਾ ਲੁਕ ਛਿਪ ਕੇ ਯੂਸਫ਼ ਸ਼ਾਹੀ ਦਾ ਪਿੱਛਾ ਕਰਦੇ ਰਹੇ। ਉਹਨਾਂ ਦਾ ਕਿਧਰੇ ਦਾਅ ਨਹੀਂ ਸੀ ਲੱਗ ਰਿਹਾ। ਉਹਨਾਂ ਨੂੰ ਆਪਣੀਆਂ ਜਾਨਾਂ ਤੋਂ ਵੀ ਵੱਧ ਆਪਣੇ ਟੱਬਰ ਦਾ ਡਰ ਸੀ। ਜੇ ਕਿਧਰੇ ਯੂਸਫ਼ ਸ਼ਾਹੀ ਦੇ ਬੰਦਿਆਂ ਨੂੰ ਪਤਾ ਲੱਗ ਗਿਆ ਤਾਂ ਸਾਰੇ ਟੱਬਰ ਦਾ ਸਫਾਇਆ ਕਰ ਦੇਣਗੇ। ਇੱਕ ਰਾਤ ਯੂਸਫ਼ ਸ਼ਾਹੀ ਕੋਠੇ ਉੱਤੇ ਸੁੱਤਾ ਪਿਆ ਸੀ। ਸਵੇਰੇ ਉੱਠਿਆ ਤਾਂ ਆਪਣੇ ਪਹਿਰੇਦਾਰਾਂ ਨੂੰ ਨਹਾਉਣ ਧੋਣ ਲਈ ਭੇਜ ਦਿੱਤਾ। ਯੂਸਫ਼ ਸ਼ਾਹੀ ਗਲੀ ਵਿੱਚ ਅੱਖਾਂ ਮਲਦਾ ਜਾ ਰਿਹਾ ਸੀ ਕਿ ਕੁੜੀ ਦੇ ਭਾਈਆਂ ਨੇ ਲੱਕ ਵਿੱਚ ਗੋਲੀਆਂ ਮਾਰ ਕੇ ਢੇਰੀ ਕਰ ਦਿੱਤਾ। ਜਦੋਂ ਯੂਸਫ਼ ਸ਼ਾਹੀ ਦੀ ਭੈਣ ਨੂੰ ਕਾਰੇ ਦਾ ਪਤਾ ਲੱਗਿਆ, ਉਸ ਨੇ ਲਾਸ਼ ਉੱਤੇ ਆਪਣੀ ਜਾਨ ਦੇ ਦਿੱਤੀ। ਅਜਿਹੇ ਵੇਲੇ ਦੋਹਾਂ ਟੱਬਰਾਂ ਵਿੱਚ ਜਾਫ਼ਰ ਸ਼ਾਹੀ ਦਾ ਇੱਕ ਬੇਟਾ, ਜੋ ਨੀਮ ਪਾਗਲ ਹੈ, ਬਾਕੀ ਰਹਿ ਗਿਆ ਹੈ। ਯੂਸਫ਼ ਸ਼ਾਹੀ ਦੇ ਟੱਬਰ ਵਿੱਚੋਂ ਉਸ ਦਾ ਇੱਕ ਚਾਚਾ ਅਤੇ ਇੱਕ ਭਰਾ ਜੇਲ੍ਹ ਵਿੱਚ ਰਹਿ ਗਏ ਹਨ।
ਦੋਨੇ ਟੱਬਰਾਂ ਵਿੱਚੋਂ ਬਾਕੀ ਸਾਰੇ ਮਰਦ ਮਾਰੇ ਜਾ ਚੁੱਕੇ ਸਨ। ਕਦੇ ਮਿਰਜ਼ਾ ਪਿੰਡ ਦੇ ਨੇੜੇ ਆ ਕੇ ਲਾਪਰਵਾਹੀ ਨਾਲ ਸੋਨੇ ਦੀ ਵਾਂ ਵਿਖੇ ਸਾਹਿਬਾਂ ਦੇ ਭਰਾਵਾਂ ਹੱਥੋਂ ਕਤਲ ਹੋ ਗਿਆ ਸੀ। ਫਿਰ ਉਸੇ ਖਾਨਦਾਨ ਦਾ ਯੂਸਫ਼ ਸ਼ਾਹੀ ਪਿੰਡ ਵਿੱਚ ਬੇਪਰਵਾਹ ਹੋਇਆ ਆਪਣੀ ਮਹਿਬੂਬਾ ਦੇ ਭਰਾਵਾਂ ਹੱਥੋਂ ਕਤਲ ਹੋ ਗਿਆ। 32 ਸਾਲਾਂ ਦੀ ਭਰ ਜਵਾਨੀ ਉਮਰੇ ਮਿਰਜ਼ੇ ਦਾ ਇੱਕ ਹੋਰ ਵਾਰਸ ਆਪਣੇ ਵਡੇਰੇ ਵਾਲੇ ਰਾਹੀਂ ਟੁਰ ਗਿਆ।